ਸਾਡੇ ਕੋਲ ਸਿੱਖ ਪੰਥ ਦੇ ਐਸੇ ਨੌਜਵਾਨ ਜਿਨ੍ਹਾਂ ਤੇ ਹਰ ਗੁਰਸਿੱਖ ਨੂੰ ਬਹੁਤ ਵੱਡਾ ਮਾਣ ਹੈ ਕਿ ਉਹ ਜਦੋਂ ਕਰੋਨਾ ਵਿੱਚ ਸਾਰੇ ਲੋਕ ਆਪਣੇ ਘਰਾਂ ਵਿੱਚ ਛੁਪ ਗਏ ਸਨ, ਕੋਈ ਆਪਣੇ ਵੀ ਆਪਣਿਆਂ ਨੂੰ ਭੁੱਲ ਗਏ ਸਨ, ਵੀਰ Ajmeet Singh ਜੀ ਨੇ ਉਹ ਸੇਵਾਵਾਂ ਕੀਤੀਆਂ, ਉਹ ਪੂਰਨੇ ਪਾਏ ਕਿ ਹਰ ਕੋਈ ਗੁਰਸਿੱਖੀ ਨੂੰ ਦੇਖ ਕੇ ਆਸ਼ੀਸ਼ ਕਰ ਉੱਠਿਆ। ਸਾਡੇ ਕੋਲ ਵੀਰ Ajmeet Singh ਜੀ ਆਏ ਨੇ, ਮੈਂ ਉਹਨਾਂ ਨੂੰ ਬੇਨਤੀ ਕਰਦਾ ਹਾਂ ਕਿ ਉਹ ਸਾਧ ਸੰਗਤ ਦੇ ਪੰਜ ਮਿੰਟ ਲਈ ਦਰਸ਼ਨ ਕਰਨਗੇ। ਬਹੁਤ ਹੀ ਸਤਿਕਾਰਯੋਗ ਨੌਜਵਾਨ ਵੀਰ ਵੀਰ Ajmeet Singh ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਮੂਹ ਸੰਗਤਾਂ ਸਤਿਗੁਰੂ ਜੀ ਦੇ ਸਨਮੁਖ ਬੜੇ ਪਿਆਰ ਸਤਿਕਾਰ ਨਾਲ ਸੁਸ਼ੋਭਿਤ ਹੋ ਆਪਣੇ ਬਾਪ ਦੀਆਂ ਬਾਤਾਂ ਨੂੰ ਸੁਣਨ ਲਈ ਅਸੀਂ ਗੁਰੂ ਘਰ ਬੈਠੇ ਹਾਂ। ਮੈਂ ਮਨਾ ਕੀਤਾ ਸੀ ਸਮੇਂ ਵਾਸਤੇ, ਪਰ ਪ੍ਰਬੰਧਕਾਂ ਨੇ ਸਮਾਂ ਦੇ ਦਿੱਤਾ। ਅਸੀਂ ਖੁਸ਼ਕਿਸਮਤ ਹਾਂ, ਇਸ ਮਾਤ ਲੋਕ ਵਿੱਚ ਸਤਿਗੁਰੂ ਜੀ ਦੀਆਂ ਪਹਿਲੇ ਵੀ ਆਪਾਂ ਸ਼ਤਾਬਦੀਆਂ ਮਨਾਈਆਂ, ਖਾਲਸੇ ਪੰਥ ਦੀਆਂ ਵੀ ਮਨਾਈਆਂ, ਸਾਹਿਬਜ਼ਾਦਿਆਂ ਦੀ ਵੀ ਮਨਾਈਆਂ। ਅੱਜ ਸਾਢੇ ਚਾਰ ਸੌ ਸਾਲਾਂ ਸ਼ਤਾਬਦੀ ਮਨਾਉਣ ਨੂੰ ਜਾ ਰਹੇ ਹਾਂ। ਇੱਕ ਤਰਫੋਂ ਜੋਤੀ ਜੋਤ ਦਿਵਸ, ਇੱਕ ਤਰਫੋਂ ਗੁਰਤਾ ਗੱਦੀ ਦਿਵਸ। ਬੜਾ ਅਜੀਬ ਜਿਹਾ ਰਿਸ਼ਤਾ ਸੀ ਦੋਵੇਂ ਗੁਰੂ ਸਾਹਿਬਾਨਾਂ ਦਾ। ਆਪ ਜੀ ਨੇ ਭਾਈ ਹਰਪਿੰਦਰ ਸਿੰਘ ਜੀ ਤੋਂ ਸ਼ਰਵਣ ਵੀ ਕੀਤਾ ਹੈ। ਗੁਰੂ ਸਾਹਿਬ ਨੇ ਜੋ ਸਰੂਪ ਸਾਨੂੰ ਦਿੱਤਾ ਸੀ, ਮਾਫ ਕਰਿਓ ਹੁਣ ਤੁਸੀਂ ਸਮਾਂ ਦਿੱਤਾ ਤੇ ਦੋ ਚਾਰ ਮਿੰਟ ਹੁਣ ਸੁਣ ਹੀ ਲਿਓ। ਖਾਸ ਕਰਕੇ ਹੋਂਦ ਚੈਨਲ ਵਿੱਚ ਜਿਹੜੇ ਲਾਈਵ ਦੇਖ ਰਹੇ ਹਨ ਮੇਰੇ ਵਰਗੇ ਬਹਿਰੂਪੀਏ, ਉਹਨਾਂ ਨੂੰ ਖਾਸ ਕਰਕੇ ਇਹ ਮੇਰਾ ਸੰਦੇਸ਼ ਹੋਵੇਗਾ ਕਿ ਗੁਰੂ ਸਾਹਿਬ ਨੇ ਬਹੁਤ ਵੱਡਾ ਸਰੂਪ ਸਾਨੂੰ ਦਿੱਤਾ ਸੀ ਇਸ ਮਾਤ ਲੋਕ ਵਿੱਚ ਆਉਣ ਲਈ ਅਤੇ ਪਰਲੋਕ ਵਿੱਚ ਜਾਣ ਲਈ। ਸਾਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਲੜ ਲਾਇਆ ਸੀ। ਕੰਪਲੀਟ ਸੰਪੂਰਨ ਜਿਸ ਨੂੰ ਆਪਾਂ ਕਹਿ ਸਕਦੇ ਹਾਂ, ਸਤਿਗੁਰੂ ਸੱਚੇ ਪਾਤਸ਼ਾਹ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ, ਜਿਨ੍ਹਾਂ ਨੇ ਸਾਨੂੰ ਸਵਾਸ ਬਖਸ਼ੇ ਹਨ, ਉਹ ਸਰੂਪ ਗੁਰੂ ਕੇ ਖਾਲਸਿਆਂ ਨੂੰ ਦਿੱਤਾ ਸੀ, ਜਿਨ੍ਹਾਂ ਦਾ ਮਨਾਰ, ਜਿਨ੍ਹਾਂ ਦਾ ਕਿਰਦਾਰ, ਜਿਨ੍ਹਾਂ ਦੀ ਦਸਤਾਰ, ਜਿਨ੍ਹਾਂ ਦੀ ਰਫਤਾਰ ਬਿਲਕੁਲ ਪਿਓਰ ਸੀ, ਕੋਈ ਮਿਲਾਵਟ ਖੋਰ ਨਹੀਂ ਸੀ ਉਸ ਵਿੱਚ। ਪਰ ਮਾਫ ਕਰਿਓ, ਮੇਰੇ ਵਰਗੇ ਭੇੜੀਏ ਨੇ, ਜਦੋਂ ਮੇਰੇ ਵਰਗੇ ਭੇੜੀਏ ਇਸ ਸਿੱਖੀ ਸਰੂਪ ਵਿੱਚ ਰਹਿ ਕੇ ਖੋਤੇ ਉੱਪਰ ਸ਼ੇਰ ਵਾਲੀ ਖੱਲ ਪਾ ਕੇ ਬੈਠੇ ਹਨ, ਤਾਂ ਕੌਮ ਦਾ ਘਾਣ ਕਰਨ ਤੋਂ ਕੋਈ ਗੁੰਜਾਇਸ਼ ਨਹੀਂ ਉਹਨਾਂ ਨੇ ਰੱਖੀ। ਗੁਰੂ ਸਾਹਿਬ ਨੇ ਅੰਮ੍ਰਿਤ ਛਕਾ ਕੇ ਸਾਨੂੰ ਦਸਤਾਰਾਂ, ਸਾਨੂੰ ਕਿਰਪਾਨਾਂ ਗਾਤਰੇ ਨਾਲ ਦਿੱਤੀ ਸੀ ਪਹਿਰਾ ਦੇਣ ਲਈ, ਪਰ ਅਸਾਂ ਅੱਜ ਆਰੀਆਂ ਨਾਲ ਰਤੇ ਹੋਏ ਹਾਂ ਕਿ ਸਿੱਖ ਦਾ ਕਿਰਦਾਰ ਕਿਵੇਂ ਕੱਟਣਾ ਹੈ, ਕਿਵੇਂ ਉਹਨੂੰ ਡੇਗਣਾ ਹੈ, ਅਸੀਂ ਉਹ ਤਿਆਰੀ ਕਰ ਲਈ ਹੈ। ਜਰਵਾਨਿਆਂ ਨੇ, ਹਾਕਮਾਂ ਨੇ ਕਦੇ ਸਾਨੂੰ ਸੁੱਖ ਦਾ ਸਾਹ ਨਹੀਂ ਲੈਣ ਦਿੱਤਾ, ਪਰ ਮਾਫ ਕਰਿਓ, ਮੇਰੇ ਵਰਗਿਆਂ ਨੇ ਵੀ ਸਿੱਖੀ ਸਰੂਪ ਚ ਰਹਿ ਕੇ ਸੁੱਖ ਦਾ ਸਾਹ ਕੌਮ ਨੂੰ ਨਹੀਂ ਲੈਣ ਦਿੱਤਾ ਜੀ। ਮੇਰੀਆਂ ਬੱਚੀਆਂ, ਮੇਰੀਆਂ ਭੈਣਾਂ ਤੁਸੀਂ ਬੈਠੇ ਹੋ, ਮੇਰੇ ਵੀਰ ਬਜ਼ੁਰਗ, ਇੱਕ ਗੱਲ ਦਾਅਵੇ ਨਾਲ ਕਹਿੰਦਾ ਹਾਂ, ਸਾਡੀ ਸਭ ਤੋਂ ਵੱਡੀ ਕਿਰਦਾਰ ਕੁਸ਼ੀ ਜਿਹੜੀ ਕੀਤੀ ਹੈ ਉਹ ਸਾਡੇ ਮੋਬਾਈਲ ਨੇ ਕੀਤੀ ਹੈ। ਮਾਫ ਕਰਿਓ, ਜਿੰਨੇ ਜਿੰਨਾ ਗੁਰੂ ਘਰਾਂ ਵਿੱਚ ਅੰਮ੍ਰਿਤ ਵੇਲੇ ਆਸਾ ਦੀ ਵਾਰ ਦੀ, ਗੁਰੂ ਨਾਨਕ ਦੀ ਬਾਤ ਹੁੰਦੀ ਸੀ, ਅੱਜ ਇੱਕ ਗ੍ਰੰਥੀ, ਸ਼ਾਇਦ ਕਿਤੇ ਸੇਵਾਦਾਰ, ਮੈਨੂੰ ਲੱਗਦਾ ਨਹੀਂ ਤੁਹਾਡੇ ਬਜ਼ੁਰਗਾਂ ਵਿੱਚੋਂ ਕੁਝ ਦੋ ਚਾਰ ਬਜ਼ੁਰਗ ਹੋਣਗੇ, ਗੁਰੂ ਘਰਾਂ ਵਿੱਚ ਕੋਈ ਆਉਂਦਾ ਨਹੀਂ। ਨਾ ਸਾਡੇ ਕੋਲ ਅੰਮ੍ਰਿਤ ਵੇਲਾ ਰਿਹਾ, ਨਾ ਸਾਡੇ ਕੋਲ ਬਾਣੀ ਰਹੀ, ਨਾ ਬਾਣੀ ਨਾਲ ਪ੍ਰੇਮ ਰਿਹਾ। ਸਿਰਫ ਤੇ ਸਿਰਫ ਇੱਕੋ ਚੀਜ਼ ਰਹੀ, ਇੱਕ ਦਿਖਾਵੇ ਵਾਲੀ ਜ਼ਿੰਦਗੀ। ਮੇਰੇ ਵਰਗੇ ਦਾੜ੍ਹੀ ਵਾਲੇ ਸਰੂਪ, ਮੇਰੇ ਵਰਗੇ ਉੱਚੀਆਂ ਦਸਤਾਰਾਂ ਬੰਨ੍ਹਣ ਵਾਲਿਆਂ ਦੇ ਖਾਲੀ ਸਰੂਪ ਹੀ ਰਹਿ ਗਏ ਹਨ। ਪ੍ਰੈਕਟੀਕਲੀ ਟੋਟਲੀ ਸਾਡਾ ਖਤਮ ਹੋ ਚੁੱਕਾ ਹੈ। ਰਤੇ ਇਸ਼ਕ ਖੁਦਾਏ ਰੰਗ ਦੀਦਾਰ ਕੇ, ਜਿਹੜੀ ਆਸ਼ਕੀ, ਜਿਹੜਾ ਇਸ਼ਕ, ਜਿਹੜਾ ਪਿਆਰ ਮੁਹੱਬਤ ਅਸੀਂ ਗੁਰੂ ਸਾਹਿਬ ਜੀ ਨਾਲ ਕਰਨਾ ਸੀ, ਉਹ ਅਸੀਂ ਅੱਜ ਮੋਬਾਈਲ ਨਾਲ ਕਰੀ ਜਾ ਰਹੇ ਹਾਂ। ਦੋਸਤੀ ਇੱਕ ਬਹੁਤ ਵੱਡੀ ਪਾਕ ਚੀਜ਼ ਹੁੰਦੀ ਹੈ, ਪਵਿੱਤਰ ਚੀਜ਼ ਹੁੰਦੀ ਹੈ। ਅੱਜ ਕਿਸੇ ਨੂੰ ਮਿਸਾਲ ਦੇਣੀ ਹੋਵੇ ਨਾ ਤੇ ਭਰਾ ਤੋਂ ਵੱਧ ਕਰਕੇ ਦੋਸਤੀ ਦੀ ਦਿੱਤੀ ਜਾਂਦੀ। ਮਾਫ ਕਰਿਓ, ਅੱਜ ਦੋਸਤੀ ਵੀ ਨਾਕਾਮ ਰਹੀ, ਦੋਸਤੀ ਵੀ ਕਿਰਦਾਰ ਕੁਸ਼ੀ ਤੋਂ ਘੱਟ ਨਹੀਂ ਜੇ। ਮੈਂ ਗੱਲ ਕੀਤੀ ਸੀ ਜਰਵਾਨਿਆਂ ਦੀ, ਹਾਕਮਾਂ ਦੀ, ਕਿ ਸਾਨੂੰ ਉਹਨਾਂ ਨੇ ਬਹੁਤ ਤੰਗ ਕੀਤਾ ਪੁਰਾਤਨ ਸ਼ਤਾਬਦੀਆਂ ਤੋਂ ਲੈ ਕੇ ਅੱਜ ਮੌਜੂਦਾ ਹਾਲਾਤਾਂ ਵਿੱਚ, ਪਰ ਉਹਨਾਂ ਨੂੰ ਮਜ਼ਬੂਤ ਕਰਨ ਵਿੱਚੋਂ ਮੇਰੇ ਵਰਗੇ ਬਹਿਰੂਪੀਏ ਨਾਲ ਜੁੜੇ ਸਨ। ਅਖੀਰ ਵਿੱਚ ਮੈਂ ਸਿਰਫ ਇੱਕੋ ਅਪੀਲ ਕਰਨਾ ਚਾਹੁੰਦਾ ਆਪ ਜੀ ਨੂੰ, ਇਹ ਸ਼ਤਾਬਦੀਆਂ ਮਨਾਈਆਂ ਗਈਆਂ, ਮਨਾਈਆਂ ਜਾ ਰਹੀਆਂ ਹਨ। ਆਉਣ ਵਾਲੀ ਜਨਰੇਸ਼ਨ ਨੂੰ ਵੀ ਬੇਨਤੀ ਕਰਾਂਗਾ ਕਿ ਜਿੰਨੀ ਦੇਰ ਤੁਹਾਡਾ ਅੰਮ੍ਰਿਤ ਵੇਲਾ, ਸਾਡਾ ਅੰਮ੍ਰਿਤ ਵੇਲਾ ਸਾਡੇ ਕੋਲ ਨਹੀਂ ਹੋਵੇਗਾ, ਬਾਣੀ ਨਹੀਂ ਹੋਵੇਗੀ, ਜਿੰਨੀ ਦੇਰ ਸਾਡੇ ਕੋਲ ਇਹ ਗੁਰਬਾਣੀ ਦਾ ਸੋਮਾ ਸਾਡੇ ਕੋਲ ਹੋਵੇਗਾ, ਅੰਮ੍ਰਿਤ ਸਾਡੇ ਕੋਲ ਹੋਵੇਗਾ, ਉਸ ਤੇ ਪਹਿਰਾ ਦਿੰਦੇ ਰਵਾਂਗੇ, ਸਾਡੇ ਘਰ ਵਿੱਚ ਕਦੇ ਵੀ ਕੋਈ ਡੋਲ ਨਹੀਂ ਸਕਦਾ। ਬਾਣੀ ਪ੍ਰਭ ਕੀ ਸਭ ਕੋ ਬੋਲੇ, ਆਪ ਅਡੋਲ ਨਾ ਕਬੂ ਡੋਲੇ। ਹਰ ਇੱਕ ਧਰਮ ਦੇ ਬੰਦੇ ਨੂੰ ਹਦਾਇਤ ਹੈ, ਚਾਹੇ ਉਹ ਮੰਦਰ ਦਾ ਪੁਜਾਰੀ ਹੈ, ਚਾਹੇ ਉਹ ਗੁਰੂ ਗ੍ਰੰਥ ਦਾ ਪੁਜਾਰੀ ਹੈ, ਚਾਹੇ ਉਹ ਮਸਜਿਦ ਦਾ ਪੁਜਾਰੀ ਹੈ, ਆਪਣੇ ਧਰਮ ਵਿੱਚ ਪੱਕੇ ਰਹੋ। ਗੁਰੂ ਨਾਨਕ ਨੇ ਇੱਕੋ ਗੱਲ ਕਹੀ ਸੀ ਕਿ ਬੰਦਿਆ ਤੂੰ ਜ਼ਿੰਦਗੀ ਵਿੱਚ ਆਇਆ ਹੈ, ਆਪਣੇ ਹੱਕਾਂ ਖਾਤਰ ਜੂਝੀ, ਕਿਉਂਕਿ ਇਹਨਾਂ ਜਰਵਾਨਿਆਂ ਨੇ ਤੇਰੇ ਹੱਕ ਖੋਹ ਖੋਹ ਕੇ ਲੈਣੇ ਨੇ। ਜਿਹੜਾ ਬੰਦਾ ਆਪਣੇ ਹੱਕਾਂ ਖਾਤਰ ਜੂਝੇਗਾ, ਆਪਣੇ ਹੱਕਾਂ ਖਾਤਰ ਲੜੇਗਾ, ਉਹ ਦਰਵੇਸ਼ ਤੇ ਕਬੂਲ ਹੋਵੇਗਾ। ਮੇਰੀਆਂ ਭੈਣਾਂ ਨੂੰ ਬੇਨਤੀ ਹੈ, ਜੇ ਤੁਸੀਂ ਚਾਹੁੰਦੇ ਹੋ ਤੁਹਾਡੀਆਂ ਕੁੱਖਾਂ ਵਿੱਚੋਂ ਯੋਧੇ ਦਰਵੇਸ਼, ਉਹ ਅਣਖੀ ਯੋਧੇ ਪੈਦਾ ਹੋਵਨ, ਫਿਰ ਰਤੇ ਇਸ਼ਕ ਖੁਦਾਏ ਰੰਗ ਦੀਦਾਰ ਕੇ ਯਾਰੀ ਤੁਹਾਨੂੰ ਗੁਰੂ ਗ੍ਰੰਥ ਸਾਹਿਬ ਨਾਲ ਲਾਉਣੀ ਪਵੇਗੀ। ਇਹ ਮੋਬਾਈਲ ਛੱਡਣਾ ਪਵੇਗਾ ਜੇ ਆਪਣੇ ਬੱਚਿਆਂ ਨੂੰ ਕੁਝ ਬਣਾਉਣਾ ਚਾਹੁੰਦੇ ਹੋ। ਨਹੀਂ ਤਾਂ ਯਾਦ ਰੱਖਿਓ, ਜਿੱਦਾਂ ਭੇਡਾਂ ਮੁੰਨੀਆਂ ਜਾਂਦੀਆਂ ਨੇ, ਇੱਦਾਂ ਸਾਡੇ ਬੱਚੇ ਮੁੰਨੇ ਜਾਣਗੇ ਨੇ, ਮੁੰਨੇ ਵੀ ਜਾ ਰਹੇ ਨੇ। ਕੋਈ ਕਿਸੇ ਹਾਕਮ ਨਾਲ ਬੈਠਾ, ਕੋਈ ਕਿਸੇ ਜਰਵਾਨੇ ਨਾਲ ਬੈਠਾ। ਅੰਮ੍ਰਿਤ ਵੇਲਾ ਸਾਂਭ ਲਓ, ਬਾਣੀ ਨਾਲ ਪਿਆਰ ਕਰੋ, ਅੰਮ੍ਰਿਤ ਤੇ ਪਹਿਰਾ ਦੇਵੋ। ਖਾਸ ਕਰਕੇ ਜਿਹੜੀ ਆਪਣੀ ਪਾਟੋ ਧਾੜ ਹੈ, ਉਸ ਨੂੰ ਖਤਮ ਕਰਨ ਦੀ ਕੋਸ਼ਿਸ਼ ਕਰੋ। ਅਖੀਰ ਵਿੱਚ ਫੇਸਬੁੱਕਾਂ ਵਾਲੇ ਜਥੇਦਾਰਾਂ ਨੂੰ ਬੇਨਤੀ ਹੈ, ਮੈਂ ਪਹਿਲੇ ਕਿਹਾ ਸੀ ਹੋਂਦ ਵਿੱਚ ਲਾਈਵ ਚੱਲ ਰਿਹਾ ਹੈ। ਇਹ ਜਿਹੜੇ ਅਸੀਂ ਚਾਲੀ ਚਾਲੀ ਪੰਜਾਹ ਪੰਜਾਹ ਸਾਲ ਦੀ ਉਮਰਾਂ ਬਿਤਾ ਚੁੱਕੇ ਹਾਂ ਨਾ, ਬਾਰ-ਬਾਰ ਕਿਸੇ ਦੇ ਕਿਰਦਾਰ ਤੇ ਕਮੈਂਟ ਕਰਦਿਆਂ ਪਹਿਲੇ ਆਪਣੇ ਅੰਦਰ ਝਾਤ ਮਾਰ ਲਿਓ, ਸਾਡੀ ਕਰਤੂਤ ਕੀ ਹੈ, ਅਸੀਂ ਆਪਣੇ ਅੰਦਰ ਕੀ ਹਾਂ। ਆਪਣੇ ਅੰਦਰ ਝਾਤ ਮਾਰਿਓ, ਫਿਰ ਫੇਸਬੁੱਕਾਂ ਤੇ ਕਮੈਂਟ ਲਿਖੋ। ਮੋਬਾਈਲ ਨੇ ਤੁਹਾਡਾ ਬੇੜਾ ਗਰਕ ਤਾਂ ਕੀਤਾ ਹੀ ਕੀਤਾ, ਪਰ ਤੁਹਾਡੇ ਬੱਚਿਆਂ ਦਾ ਵੀ ਕੀਤਾ ਹੈ। ਇਸ ਕਰਕੇ ਮੇਰੀ ਬੇਨਤੀ ਜੇ, ਆਪਣਾ ਕਿਰਦਾਰ, ਆਪਣੀ ਦਸਤਾਰ, ਆਪਣੀ ਰਫਤਾਰ, ਆਪਣੀ ਗੁਫਤਾਰ ਨੂੰ ਇੰਨਾ ਉੱਚਾ ਰੱਖੋ ਕਿ ਪੁਰਾਤਨ ਯੋਧਿਆਂ ਦੀ ਝਲਕ ਸਾਡੇ ਚੋਂ ਝਲਕੇ, ਪੁਰਾਤਨ ਯੋਧਿਆਂ ਦੀ। ਮੇਰੀਆਂ ਬੀਬੀਆਂ ਜਿਹੜੀਆਂ ਭੈਣਾਂ ਬੈਠੀਆਂ, ਮੇਰੀਆਂ ਬੱਚੀਆਂ, ਮਾਤਾਵਾਂ, ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਜੇ, ਮੁਖਬਰੀ ਉਸ ਨੂੰ ਕਹੀ ਜਾਂਦੀ ਹੈ ਕਿ ਜਿਹੜੀ ਚੋਰੀ ਛੁਪੇ ਕੀਤੀ ਜਾਵੇ। ਕਿਸੇ ਨਸ਼ੇੜੀ ਬੱਚੇ ਦੀ ਸ਼ਿਕਾਇਤ ਜਰਵਾਨੇ ਕੋਲ, ਹਾਕਮ ਕੋਲ ਲਗਾਓਗੇ, ਮੁਖਬਰੀ ਨਹੀਂ ਕੀਤੀ ਜਾਂਦੀ। ਉਹ ਤੁਸੀਂ ਆਪਣੇ ਬੱਚੇ ਨੂੰ, ਸਮਾਜ ਨੂੰ ਬਚਾ ਰਹੇ ਹੋ। ਇੱਥੇ ਤਾਂ ਬਹੁਤ ਕੁਝ ਹੋ ਰਿਹਾ ਹੈ, ਸਾਨੂੰ ਆਪ ਸਮਝਣਾ ਪਵੇਗਾ। ਭਾਈ ਸਾਹਿਬ ਸੁਸ਼ੋਭਿਤ ਹੋ ਚੁੱਕੇ ਨੇ, ਭਾਈ ਜਗਤਾਰ ਸਿੰਘ ਜੀ, ਹਜੂਰੀ ਰਾਗੀ ਸ਼੍ਰੀ ਦਰਬਾਰ ਸਾਹਿਬ। ਉਸ ਤੋਂ ਪਹਿਲਾਂ ਝੁਆਲਾ ਸਾਹਿਬ ਨੇ ਕੀਰਤਨ ਕੀਤਾ ਸੀ। ਅਗਰ ਔਲਾਦ ਮਾਪੇ ਦੀ ਆਗਿਆਕਾਰੀ ਹੋਵੇ, ਪੜ੍ਹੀ ਲਿਖੀ ਹੋਵੇ ਨਾ ਹੋਵੇ, ਸਿਰਫ ਤੇ ਸਿਰਫ ਨਸ਼ੇ ਤੇ ਦੂਰ, ਅਗਰ ਮਾਪੇ ਦੀ ਆਗਿਆਕਾਰੀ ਹੋਵੇ, ਮਾਪੇ ਦੋ ਟਾਈਮ ਦੀ ਰੋਟੀ ਵੀ ਨਾ ਖਾਵਣ ਨਾ, ਤਾਂ ਵੀ ਉਹ ਬੇਤਾਜ ਬਾਦਸ਼ਾਹ ਗਿਣੇ ਜਾਂਦੇ ਨੇ।
ਇਸ ਕਰਕੇ ਅੱਜ ਦੀ ਔਲਾਦ ਨੂੰ ਸਮਝ ਲੈਣਾ ਚਾਹੀਦਾ ਹੈ ਕਿ ਕਲਗੀਧਰ ਪਾਤਸ਼ਾਹ ਨੇ ਤੁਹਾਡੇ ਲਈ ਖੂਨ ਡੋਲਿਆ ਸੀ, ਤੁਹਾਡੇ ਬੱਚਿਆਂ ਲਈ ਖੂਨ ਡੋਲਿਆ ਸੀ। ਤੁਸੀਂ ਜਰਵਾਨਿਆਂ ਦੇ ਗੋਡਿਆਂ 'ਚ ਨਾ ਵੱਜੋ, ਜਾ ਕੇ ਆਪਣੇ ਪੰਥ ਨੂੰ ਸੰਭਾਲੋ। ਝੂਲਤੇ ਨਿਸ਼ਾਨ ਰਹੇ ਪੰਥ ਮਹਾਰਾਜ ਕੇ, ਸਜਦੇ ਦੀਵਾਨ ਰਹੇ ਪੰਥ ਮਹਾਰਾਜ ਕੇ। ਜੇ ਤੁਸੀਂ ਗੁਰੂ ਨੂੰ ਸਮਰਪਿਤ ਹੋਵੋਗੇ, ਪਰਚੇ ਸ਼ਬਦ ਦੇ ਪਾਓਗੇ, ਦੀਦਾਰ ਖਾਲਸੇ ਦਾ ਕਰੋਗੇ, ਪੂਜਾ ਅਕਾਲ ਕੀ ਕਰੋਗੇ, ਤੁਹਾਡਾ ਲੋਕ ਵੀ ਸੁਖੀਆ ਤੇ ਪਰਲੋਕ ਵੀ ਸੁਖੀਆ ਹੋਵੇਗਾ। ਪ੍ਰਬੰਧਕਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਇਸ ਕੂਕਰ ਨੂੰ ਆਪ ਜੀ ਦੇ ਸਨਮੁਖ ਰੱਖਿਆ ਹੈ। ਭੁੱਲ ਚੁੱਕ ਦੀ ਖਿਮਾ ਕਰਨੀ ਜੀ। ਵਿਚਾਰ ਕਰਦੇ ਬੇਅੰਤ ਭੁੱਲਾਂ ਗਲਤੀਆਂ ਹੋ ਜਾਇਆ ਕਰਦੀਆਂ ਹਨ। ਸੰਗਤ ਆਪ ਬਖਸ਼ਣਹਾਰ, ਗੁਰੂ ਸਾਹਿਬ ਬਖਸ਼ਣਹਾਰ ਹੋ। ਭੁੱਲ ਚੁੱਕ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।